ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ? ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਇੱਥੇ ਸਾਰੇ ਠੀਕ ਠਾਕ ਆ। ਸਵਾਗਤ ਹੈ ਤੁਹਾਡਾ ਅੱਜ ਦੇ ਵਲੌਗ 'ਚ। ਤੇ ਅੱਜ ਵਲੌਗ ਸ਼ੁਰੂ ਕਰ ਰਹੀ ਹਾਂ ਮੈਂ ਲੇਟ, ਕਿਉਂਕਿ ਸਵੇਰ ਦਾ ਟਾਈਮ ਨਹੀਂ ਲੱਗਾ ਤੇ ਕੰਮ ਵਗੈਰਾ ਮੇਰਾ ਸਾਰਾ ਹੋ ਗਿਆ ਹੈ। ਰੋਟੀ ਬਣਾ ਲਈ, ਹੁਣ ਬਣਾ ਰਹੀ ਹਾਂ ਚਾਹ। ਬੱਚਿਆਂ ਦੇ ਪਾਪਾ ਨੇ ਜਾਣਾ ਹੈ ਕੰਮ ਤੇ, ਰੋਟੀ ਉਹਨਾਂ ਨੇ ਖਾ ਲਈ ਹੈ ਤੇ ਮੈਂ ਅਜੇ ਖਾਣੀ ਹੈ। ਤੇ ਚਾਹ ਬਣਾ ਕੇ ਦਵਾਂਗੀ ਉਹਨਾਂ ਨੂੰ, ਫਿਰ ਮੈਂ ਖਾਵਾਂਗੀ ਰੋਟੀ। ਤੇ ਆਜੋ ਸਾਰੇ ਰੋਟੀ ਖਾ ਲਓ। ਤੇ ਬੱਚੇ ਗਏ ਨੇ ਅੱਜ ਸਕੂਲ ਤੇ ਦਿਲਾਵਰ ਸੋ ਰਿਹਾ ਝੱਲੀ 'ਚ, ਦਿਖਾਉਂਦੀ ਹਾਂ ਤੁਹਾਨੂੰ। ਮਿੱਠੂ ਇੱਧਰ ਸੋ ਰਿਹਾ ਤੇ ਸਿਰਫ ਮੇਰੇ ਕੱਪੜੇ ਤੈਅ ਲਗਾਉਣ ਵਾਲੇ ਰਹਿ ਗਏ ਨੇ, ਜਿਹੜੇ ਰਾਤੀ ਧੋਤੇ ਸੀਗੇ। ਇੱਧਰ ਮਿੱਠੂ ਸਾਡਾ ਆ ਗਿਆ ਹੈ ਉੱਠ ਕੇ। ਓਏ ਗੰਦੂ, ਕਿੱਧਰ? ਚੱਲ ਪਾਪਾ ਕੋਲ ਅੰਦਰ, ਪਾਪਾ ਕੋਲ ਚੱਲੋ। ਤਾਤਾ, ਤਾਤਾ ਕੀ? ਕਾਕਾ, ਪਾਪਾ। ਚਲ ਆ ਜਾਓ। ਕਾਕੀ, ਅੰਦਰ ਚਲੋ। ਕੀ ਦੇਖਦੇ ਹੋ ਮਿੱਠੂ? ਕੰਮ ਕਰਕੇ ਹੋ ਗਈ ਹਾਂ ਜੀ ਮੈਂ ਫ੍ਰੀ ਤੇ ਦਿਲਾਵਰ ਨੂੰ ਹੁਣ ਸਵਾ ਕੇ ਆਈ ਹਾਂ ਨੀਚੇ। ਇੱਧਰ ਕੱਪੜੇ ਮੈਂ ਤੈਅ ਲਗਾ ਕੇ ਸੰਭਾਲ ਲਏ ਨੇ ਤੇ ਥੋੜ੍ਹਾ ਰੈਡੀ ਹੋਈ ਹਾਂ, ਰੀਲਸ ਬਣਾਵਾਂਗੇ ਇੰਸਟਾਗ੍ਰਾਮ ਤੇ, ਯੂਟਿਊਬ ਤੇ, ਤੇ ਫਿਰ ਕਰਾਂਗੇ ਸੂਟਸ ਦੀ ਕਟਿੰਗ। ਦਿਖਾਉਣੀ ਆ ਤੁਹਾਨੂੰ। ਆਹ ਇੱਕ ਸੂਟ ਮੇਰਾ ਹੈ, ਆਹ ਦੋ ਕਿਸੇ ਦੇ ਆਏ ਨੇ ਤੇ ਆਹ ਦੋ ਸੂਟ ਮੰਮੀ ਦੇ ਨੇ। ਸਾਰਿਆਂ ਦੀ ਅੱਜ ਕਰਾਂਗੇ ਕਟਿੰਗ ਤੇ ਸਟਿਚਿੰਗ ਕਰਾਂਗੇ ਕੱਲ੍ਹ ਨੂੰ। ਅੱਜ ਇਹਨਾਂ ਦੀ ਕਟਿੰਗ ਹੀ ਹੋਣੀ ਹੈ। ਬੱਚੇ ਆ ਗਏ ਨੇ ਸਕੂਲ ਤੋਂ ਵਾਪਸ। ਇੱਧਰ ਤਰਨਦੀਪ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇਹ ਖਾਣ ਲੱਗੀ ਹੈ ਰੋਟੀ ਤੇ ਮੈਂ ਕਟਿੰਗ ਕਰ ਰਹੀ ਹਾਂ ਸੂਟਾਂ ਦੀ। ਇੱਕ ਸੂਟ ਮੇਰਾ ਕੱਟਿਆ ਗਿਆ ਹੈ ਤੇ ਦੋ ਇਹ ਵਾਲੇ ਕੱਟੇ ਗਏ ਨੇ। ਇੱਕ ਰਹਿ ਗਿਆ ਮੰਮੀ ਦਾ ਕੱਟਣ ਵਾਲਾ, ਇੱਕ ਮੈਂ ਕੱਟ ਲਿਆ ਯੈਲੋ ਵਾਲਾ। ਹੁਣ ਬਣਾਈ ਹੈ ਜੀ ਮੈਂ ਚਾਹ। ਆਜੋ ਸਾਰੇ ਚਾਹ ਪੀ ਲਓ। ਸੂਟਸ ਦੀ ਕਟਿੰਗ ਮੇਰੀ ਹੋ ਗਈ ਹੈ ਤੇ ਕਰਾਂਗੇ ਕੱਲ੍ਹ ਨੂੰ ਸਟਿਚ। ਰੀਲਾਂ ਵਗੈਰਾ ਲਿਆ ਕੇ ਫਿਰ ਕੱਲ੍ਹ ਨੂੰ ਸਟਿਚ ਕਰਾਂਗੇ ਸੂਟ। ਬੋਲੋ।
ਮੰਮਾ ਜੀ, ਅੱਜ ਨਾ ਮੈਂ ਉਹ ਜਿਹੜਾ ਪਾਰਟੀਸਪੇਟ ਕੀਤਾ।
ਕੀ?
ਕੱਲ੍ਹ ਹੋਣਾ ਨਾ ਜਿਹੜਾ ਕੰਪੀਟੀਸ਼ਨ ਚਾਰਟ ਵਾਲਾ, ਉਹ ਵਾਲਾ, ਉਹਦੇ ਵਿੱਚ ਮੈਂ ਨਾਮ ਲਿਖਵਾ ਕੇ ਆਈ ਹਾਂ।
ਠੀਕ ਹੈ ਜੀ ਮਹਾਰਾਜ। ਬੱਚੇ ਖੇਲ ਰਹੇ ਨੇ ਇੱਧਰ ਫੁੱਟਬਾਲ।
ਤਰਨਦੀਪ ਪੰਗੇ ਲੈ ਰਹੀ ਹੈ ਬਲੂਨ 'ਚ ਪਾਣੀ ਪਾ ਕੇ।
ਆਇਓ ਥੱਲੇ। ਮੈਂ ਥੱਲੇ।
ਬੋਲੋ, ਬੋਲੋ। ਕੀ ਕਰਦੇ ਹੋ?
ਬਲੂਨ ਫੋੜਨ ਲੱਗਾ।
ਓਏ, ਮੇਰੀ ਕੈਚ ਕਰ ਲੂੰਗੀ ਬਾਲ।
ਇਹਦੇ ਉੱਪਰ ਫੋੜੂੰਗੀ।
ਹੁਣ ਚੱਲ ਜਾਣਾ ਭੱਜ ਕੇ। ਹੁਣ ਮੈਂ ਬਣਾਉਣ ਲੱਗੀ ਹਾਂ ਜੀ ਸਬਜ਼ੀ। ਬਣਾਉਣ ਲੱਗੀ ਹਾਂ ਆਲੂ ਕੋਫਤੇ। ਕੋਫਤੇ ਕਰ ਲਏ ਨੇ, ਬਣਾ ਲਏ ਨੇ। ਇੱਕ ਆਲੂ ਕੱਟਿਆ ਤੇ ਨਾਲ ਹੀ ਇੱਧਰ ਮਸਾਲਾ ਤਿਆਰ ਕਰ ਲਿਆ। ਹੁਣ ਲਗਾਵਾਂਗੇ ਸਬਜ਼ੀ ਨੂੰ ਤੜਕਾ। ਮਨਕੀਰਤ ਨੇ ਬੰਨ੍ਹੀ ਅੱਜ ਪੱਗ। ਮਨਕੀਰਤ ਬਣਵਾ ਕੇ ਲੈ ਕੇ ਆਈ ਘਰੋਂ ਤੇ ਸੋਹਣਾ ਲੱਗਦਾ। ਕਮੈਂਟ ਕਰਕੇ ਦੱਸਿਓ ਕਿਵੇਂ ਦਾ ਲੱਗਦਾ। ਮੇਰੀ ਸਬਜ਼ੀ ਹੋ ਗਈ ਹੈ ਜੀ ਰੈਡੀ। ਦੇਖੋ, ਕਲਰ ਬਹੁਤ ਪਿਆਰਾ ਹੈ ਤੇ ਦੇਖਣ 'ਚ ਯਮੀ ਯਮੀ ਲੱਗ ਰਹੀ ਹੈ। ਤੇ ਰਹਿ ਗਏ ਨੇ ਹੁਣ ਬਰਤਨ ਸਾਫ਼ ਕਰਨ ਵਾਲੇ, ਬਰਤਨ ਸਾਫ਼ ਕਰਾਂਗੇ, ਨਾਲ ਬਣਾਵਾਂਗੇ ਆਟਾ।
ਅਸੀਂ ਖਾਣ ਲੱਗੇ ਹਾਂ ਜੀ ਰੋਟੀ। ਆ ਜਾਓ ਤੁਸੀਂ ਵੀ ਰੋਟੀ ਖਾ ਲਓ। ਆਹ ਵੇਖੋ, ਅੱਜ ਮੈਂ ਪੱਗ ਬੰਨ੍ਹੀ ਘੈਂਟ ਜਿਹੀ।
ਰੋਟੀ ਪਾਣੀ ਅਸੀਂ ਖਾ ਲਿਆ ਜੀ ਤੇ ਹੋ ਗਏ ਆ ਫ੍ਰੀ। ਤੇ ਹੁਣ ਬੱਚੇ ਕਰ ਰਹੇ ਨੇ ਆਪਣੇ ਸਕੂਲ ਦਾ ਕੰਮ। ਤਰਨਦੀਪ ਕਰ ਰਹੀ ਹੈ। ਦੇਖੋ, ਇੱਧਰ ਬੁੱਕਸ ਖਿਲਾਰ ਕੇ ਬੈਠੀ ਹੋਈ ਆਪਣੀਆਂ। ਇਹਨਾਂ ਤੇ ਮੈਂ ਨੇਮ ਲਿਖ ਰਹੀ ਹਾਂ ਇਹਦੇ। ਤੇ ਲਿਆਂਦੇ ਨੇ ਸਟਿੱਕਰਸ ਵਗੈਰਾ ਤੇ ਚਾਰਟ ਪੇਪਰ ਲਿਆਂਦੇ ਨੇ, ਸਕੂਲ ਲੈ ਕੇ ਜਾਣੇ ਸਵੇਰੇ।
ਚੱਲ ਆਪਦੀ ਬੁੱਕ ਵੇਖ।
ਸਾਰੇ ਕੰਮ ਕਰਕੇ ਹੋ ਗਏ ਜੀ ਅਸੀਂ ਫ੍ਰੀ। ਬੱਚਿਆਂ ਨੇ ਪੜ੍ਹ ਵੀ ਲਿਆ ਹੈ, ਰੋਟੀ ਖਾ ਲਈ ਅਸੀਂ ਤੇ ਹੁਣ ਬਣਾਇਆ ਦੁੱਧ। ਤੇ ਦਿਲਾਵਰ ਤੇ ਮਨਕੀਰਤ ਖੇਲ ਰਹੇ ਨੇ, ਤੁਹਾਨੂੰ ਦਿਖਾਉਣੀ ਆ। ਮਿੱਠੂ, ਵੀਰੇ ਨੂੰ ਲੱਭ ਲਓ। ਆ ਬਾਹਰ, ਬਾਹਰ। ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ। ਇੱਧਰ, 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 ਇੱਧਰ। ਥੱਪੜ। ਬੱਚੇ ਚੱਲ ਰਹੀ ਹੈ ਮਸਤੀ। ਤੇ ਇਹਦੇ ਨਾਲ ਹੀ ਅਸੀਂ ਵਲੌਗ the and ਕਰਦੇ ਹਾਂ। ਮਿਲਦੇ ਹਾਂ ਤੁਹਾਨੂੰ ਅਗਲੇ ਵਲੌਗ 'ਚ। ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਜਲਦੀ ਜਾ ਕੇ ਸਬਸਕ੍ਰਾਈਬ ਕਰੋ, ਵੀਡੀਓਜ਼ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਕਰਨਾ ਬਿਲਕੁਲ ਨਾ ਭੁੱਲਿਓ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਕਰ ਦਿਓ। ਸਤਿ ਸ਼੍ਰੀ ਅਕਾਲ ਜੀ।